ਜਨਮ ਪੱਤਰੀ ਵਿੱਚ ਮਨੁੱਖ ਨੂੰ ਸਭ ਤੋਂ ਵੱਧ ਡਰ ਸ਼ਨੀ, ਮੰਗਲ, ਰਾਹੂ ਤੇ ਕੇਤੂ ਦੇ ਪ੍ਰਭਾਵਾਂ ਤੋਂ ਲੱਗਦਾ ਹੈ। ਇਹ ਚਾਰ ਗ੍ਰਹਿ ਕਰਮ, ਹਾਦਸੇ, ਰੁਕਾਵਟਾਂ, ਤਣਾਅ ਅਤੇ ਅਚਾਨਕ ਘਟਨਾਵਾਂ ਦੇ ਕਾਰਕ ਹਨ। ਇਸ ਕਰਕੇ ਮਨ ਵਿੱਚ ਡਰ ਵੱਧਦਾ ਹੈ। ਮੈਂ ਡਾਕਟਰ ਤੇਰਾ ਕੌਰ, ਅੱਜ ਮੈਂ ਗੱਲ ਕਰਾਂਗੀ ਉਸ ਗ੍ਰਹਿ ਬਾਰੇ ਜਿਸ ਨੂੰ ਸਮਝਣਾ ਸਭ ਤੋਂ ਔਖਾ ਆ। ਗੈਸ ਕਰ ਸਕਦੇ ਹੋ? ਉਹ ਹੈ ਕੇਤੂ। ਵੈਦਿਕ ਜੋਤਿਸ਼ 'ਚ ਕੇਤੂ ਨੂੰ ਸਿਰਫ ਧੜ ਜਾਂ ਛਾਇਆ ਨਹੀਂ ਮੰਨਿਆ ਜਾਂਦਾ, ਸਗੋਂ ਇਹ ਸਾਡੀ ਆਤਮਾ ਦੇ ਪਿਛਲੇ ਜਨਮਾਂ ਦੇ ਮਹਾਰਤ, ਅਨੁਭਵਾਂ ਤੇ ਕਰਜ਼ਿਆਂ ਦਾ ਭੰਡਾਰ ਹੈ। ਜਿਸ ਘਰ ਵਿੱਚ ਕੇਤੂ ਬੈਠਦਾ ਆ, ਉਹ ਦੋ ਕੰਮ ਕਰਦਾ। ਪਹਿਲਾ, ਇਹ ਉਸ ਖੇਤਰ ਵਿੱਚ ਪਿਛਲੇ ਜਨਮ ਦੀਆਂ ਸਫਲਤਾਵਾਂ ਦੇ ਕਾਰਨ ਇਸ ਜਨਮ ਦੇ ਵਿੱਚ ਡਿਟੈਚਮੈਂਟ ਲਿਆ ਦਿੰਦਾ ਆ, ਨਿਰਲੇਪਤਾ ਲਿਆ ਦਿੰਦਾ ਆ, ਬੇਮੁਖਤਾ ਲਿਆ ਦਿੰਦਾ ਆ। ਤੇ ਦੂਜਾ, ਇਹ ਉਸ ਘਰ ਨਾਲ ਸੰਬੰਧਿਤ ਕਰਮਕ ਕਰਜ਼ਿਆਂ ਨੂੰ ਸਾਫ਼ ਕਰਨ ਲਈ ਖੱਟੇ ਮਿੱਠੇ ਹਾਲਾਤ ਪੈਦਾ ਕਰਦਾ ਹੈ ਸਾਡੇ ਜੀਵਨ 'ਚ ਤੇ ਫਿਰ ਸਾਨੂੰ ਮੁਕਤੀ ਵੱਲ ਲੈ ਕੇ ਜਾਂਦਾ ਹੈ। ਮੈਂ ਅੱਜ ਦਾ ਵਿਸ਼ਾ ਜੋ ਪੇਸ਼ ਕਰਨਾ ਆ, ਤੁਹਾਡੀ ਕੁੰਡਲੀ ਦੇ ਬਾਰਾਂ ਘਰਾਂ ਵਿੱਚ ਬੈਠਾ ਕੇਤੂ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ, ਅਲੱਗ-ਅਲੱਗ ਘਰਾਂ 'ਚ ਬੈਠ ਕੇ ਉਸ ਦਾ ਅਲੱਗ-ਅਲੱਗ ਅਸਰ ਤੁਹਾਡੇ ਜੀਵਨ ਦੇ ਹਰ ਖੇਤਰ ਤੇ ਕਿਵੇਂ ਪ੍ਰਭਾਵ ਪਾਉਂਦਾ ਹੈ। ਸੋ ਜਨਮ ਕੁੰਡਲੀ ਦੇ ਬਾਰਾਂ ਘਰਾਂ 'ਚ ਕੇਤੂ ਦਾ ਅਸਰ ਤੇ ਨਾਲ ਹੀ ਮੈਂ ਇੱਕ ਦੇਣਾ ਆ ਅਸਰਕਾਰਕ ਉਪਾਅ। ਇਹ ਰਿਹਾ ਪਹਿਲਾ ਘਰ। ਜੇ ਤੁਹਾਡੀ ਜਨਮ ਪੱਤਰੀ 'ਚ ਪਹਿਲੇ ਘਰ ਦੇ ਵਿੱਚ ਕੇਤੂ ਤੁਹਾਨੂੰ ਨਜ਼ਰ ਆਉਂਦਾ ਆ, ਜਿਨ੍ਹਾਂ ਕੋਲ ਜਨਮ ਪੱਤਰੀ ਬਣੀ ਹੋਈ ਆ, ਖੋਲ੍ਹ ਕੇ ਦੇਖ ਲਓ। ਠੀਕ ਹੈ ਜੀ। ਪਹਿਲਾ ਘਰ ਹੁੰਦਾ ਸਾਡੇ ਤਨ ਦਾ, ਤਨ ਹੈ ਨਾ, ਤਨ ਮਨ ਧਨ ਸਰੀਰ ਲਗਨ। ਕੇਤੂ ਇੱਥੇ ਬੈਠ ਕੇ ਸਵੈ ਪਛਾਣ ਤੇ ਸਰੀਰਕ ਸੁੱਖਾਂ ਪ੍ਰਤੀ ਨਿਰਲੇਪਤਾ ਦਿੰਦਾ। ਕੋਈ ਪਰਵਾਹ ਨਹੀਂ, ਮੈਨੂੰ ਕੋਈ ਜਾਣਦਾ ਨਾ ਜਾਣੇ, ਮੈਂ ਕੌਣ ਆ ਕੋਈ ਪਤਾ ਨਹੀਂ, ਜਾਂ ਸਰੀਰਕ ਸੁੱਖਾਂ ਨੂੰ ਕੀ ਕਰਨਾ, ਨਾਸ਼ਮਾਨ ਸਰੀਰ ਹੈ, ਸੋ ਨਿਰਲੇਪਤਾ ਆ, ਕੋਈ ਪਰਵਾਹ ਨਹੀਂ। ਉਪਾਅ ਕਰ ਲਓ। ਇਸ ਦੇ ਲਈ ਤੁਹਾਨੂੰ ਰੋਜ਼ਾਨਾ ਸਵੇਰੇ ਮੱਥੇ 'ਤੇ ਕੇਸਰ ਦਾ ਤਿਲਕ ਲਾਉਣਾ ਪੈਣਾ। ਦੇਖੋ, ਮੈਂ ਜਿਹੜੇ ਉਪਾਅ ਲੱਭ ਕੇ ਲਿਆਈ ਹਾਂ ਉਹ ਬੜੇ ਆਸਾਨ ਨੇ, ਅਸਰਕਾਰਕ ਨੇ। ਸੌਖੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦਾ ਜੋ ਅਸਰ ਉਹ ਘੱਟ ਹੋਏਗਾ, ਨਹੀਂ, ਅਸਰ ਬਹੁਤ ਹੈ। ਜੇ ਕਿਸੇ ਦੀ ਜਨਮ ਪੱਤਰੀ 'ਚ ਦੂਜੇ ਘਰ 'ਚ ਕੇਤੂ ਬੈਠਾ ਹੋਵੇ, ਦੂਜਾ ਘਰ ਹੈ ਧਨ ਦਾ, ਪੈਸੇ ਦਾ, ਤਾਂ ਮੈਂ ਦੱਸ ਕੇ ਹਟੀ ਹਾਂ ਜਦੋਂ ਮੈਂ ਕੇਤੂ ਦੀ ਇੰਟਰੋਡਕਸ਼ਨ ਦਿੱਤੀ ਕਿ ਨਿਰਲੇਪਤਾ ਦਿੰਦਾ ਹੈ ਨਾ, ਤਾਂ ਜਿਹਦੇ ਫਿਰ ਧਨ ਦੇ ਖਾਨੇ 'ਚ ਹੋਏਗਾ, ਇਹ ਪਰਿਵਾਰਕ ਦੌਲਤ ਜੋ ਖਾਨਦਾਨੀ ਮਿਲੀ ਆ ਜਾਂ ਬੱਚਤ ਜੋ ਸੇਵਿੰਗਸ ਨੇ ਬੈਂਕਾਂ 'ਚ, ਐਫ ਡੀਜ਼, ਉਹਦੇ ਵਿੱਚ ਅਸਥਿਰਤਾ ਪੈਦਾ ਕਰਦਾ ਹੈ, ਪਰ ਤੁਹਾਡੀ ਆਵਾਜ਼ ਦੇ ਵਿੱਚ ਇੱਕ ਰੂਹਾਨੀ ਸ਼ਕਤੀ ਪੈਦਾ ਕਰ ਦਿੰਦਾ ਹੈ।
ਉਹ ਬਾਈ ਬਰਥ ਹੁੰਦੀ ਹੈ ਤੁਹਾਡੀ ਆਵਾਜ਼ ਦੇ ਵਿੱਚ ਰੂਹਾਨੀਅਤ। ਇੱਕ ਉਪਾਅ ਕਰ ਲਓ ਇਸ ਦੇ ਲਈ, ਘਰ ਦੇ ਵਿੱਚ ਮੀਂਹ ਦਾ ਪਾਣੀ ਹਮੇਸ਼ਾ ਤੁਸੀਂ ਬੋਤਲ ਕੱਚ ਦੀ 'ਚ ਭਰ ਕੇ ਰੱਖਣਾ ਹੈ ਜਾਂ ਫਿਰ ਗੰਗਾ ਜਲ ਰੱਖੋ, ਨਹੀਂ ਆ ਕਿਸੇ ਵੀ ਪਵਿੱਤਰ ਸਰੋਵਰ ਦਾ ਹੋਲੀ ਵਾਟਰ ਰੱਖ ਲਓ। ਤੇ ਗਣੇਸ਼ ਅਥਰਵ ਸ਼ੀਰਸ਼ ਦਾ ਤੁਸੀਂ ਪਾਠ ਰੈਗੂਲਰ ਕਰਨਾ ਹੈ। ਜੇ ਕਿਸੇ ਦੇ ਤੀਜੇ ਘਰ 'ਚ ਕੇਤੂ ਬੈਠਾ ਹੋਇਆ ਆ ਤਾਂ ਤੀਸਰਾ ਘਰ ਹੁੰਦਾ ਸਾਹਸ, ਬਹਾਦਰੀ ਦਾ, ਜੋਖਮ ਉਠਾਉਣ ਦਾ। ਤਾਂ ਜਦੋਂ ਕੇਤੂ ਇੱਥੇ ਬੈਠਦਾ ਆ ਤਾਂ ਛੋਟੇ ਭੈਣ ਭਰਾਵਾਂ ਤੋਂ ਦੂਰੀ ਬਣਾ ਦਿੰਦਾ ਆ, ਪਰ ਲਿਖਣ ਵਿੱਚ ਗਹਿਰਾਈ ਆਉਂਦੀ ਹੈ, ਰਾਈਟਰ ਬਣਦੇ ਹੋ, ਤੁਹਾਡੀਆਂ ਲਿਖਤਾਂ ਦੀ ਪਛਾਣ ਅਲੱਗ ਹੁੰਦੀ ਹੈ। ਇੱਕ ਉਪਾਅ ਕਰ ਲਓ ਇਸ ਦੇ ਲਈ, ਤੁਸੀਂ ਮੰਗਲਵਾਰ ਨੂੰ ਮਠਿਆਈ ਵੰਡਣੀ ਹੈ, ਇੱਕ ਟੁਕੜੀ, ਦੋ ਟੁਕੜੀ, ਜਿੰਨੀ ਤੁਹਾਡੀ ਸ਼ਰਧਾ। ਤੇ ਕਦੇ ਵੀ ਕਿਸੇ ਦੇ ਨਾਲ ਕੌੜਾ ਬੋਲ ਨਹੀਂ ਬੋਲਣਾ। ਜਿੰਨੇ ਕੌੜੇ ਬਚਨ ਬੋਲੋਗੇ ਓਨਾ ਇਸ ਘਰ ਨੇ ਤੁਹਾਨੂੰ ਨੁਕਸਾਨ ਦੇਣਾ। ਜਦੋਂ ਚੌਥੇ ਘਰ 'ਚ ਕੇਤੂ ਬੈਠਦਾ ਹੈ ਤੇ ਚੌਥਾ ਘਰ ਜਨਮ ਕੁੰਡਲੀ ਦਾ ਹੁੰਦਾ ਹੈ ਸੁੱਖਾਂ ਸਹੂਲਤਾਂ ਦਾ, ਤੇ ਜਦੋਂ ਚੌਥੇ 'ਚ ਬਹਿ ਗਿਆ, ਇਹ ਘਰ ਮਾਂ ਅਤੇ ਜਨਮ ਭੂਮੀ ਪ੍ਰਤੀ ਅਸੰਤੁਸ਼ਟੀ ਦਿੰਦਾ ਹੈ। ਤੁਸੀਂ ਆਪਣੀ ਮਾਂ ਨਾਲ ਵਿਚਾਰਧਾਰਕ ਵਿਰੋਧਤਾ ਵਿੱਚ ਰਹਿੰਦੇ ਹੋ, ਮਾਂ ਵੱਲੋਂ ਤੁਹਾਨੂੰ ਠੰਡੀਆਂ ਹਵਾਵਾਂ ਨਹੀਂ ਆਉਂਦੀਆਂ, ਜਾਂ ਕਹਿ ਲਓ ਕਿ ਤੁਹਾਨੂੰ ਲੱਗਦਾ ਰਹਿੰਦਾ ਬਾਕੀ ਭੈਣ ਭਰਾਵਾਂ ਨਾਲ ਬੜਾ ਮਾਂ ਪਿਆਰ ਕਰਦੀ ਹੈ, ਮੈਨੂੰ ਅਣਗੌਲਿਆਂ ਕੀਤਾ ਹੋਇਆ। ਸੋ ਇਹ ਰਿਸ਼ਤੇ ਅਸੰਤੁਸ਼ਟੀ ਵਾਲੇ ਰਿਸ਼ਤੇ ਹੁੰਦੇ ਆ। ਜਾਂ ਜਿੱਥੇ ਤੁਹਾਡੀ ਜਨਮ ਭੂਮੀ ਹੈ ਉਸ ਪ੍ਰਤੀ ਤੁਹਾਡਾ ਮੋਹ ਭੰਗ ਹੋ ਜਾਂਦਾ, ਤੁਸੀਂ ਉਹ ਜਨਮ ਭੂਮੀ ਛੱਡ ਕੇ ਕਿਤੇ ਹੋਰ ਵਸੇਰਾ ਬਣਾਉਂਦੇ ਹੋ। ਉਪਾਅ ਕਰ ਲਓ, ਚਾਂਦੀ ਦਾ ਚੌਰਸ ਟੁਕੜਾ ਪੂਰੀ ਉਮਰ ਆਪਣੇ ਕੋਲ ਰੱਖਣਾ, ਚਾਹੇ ਤੁਹਾਡਾ ਵਾਲਟ ਹੈ, ਪਰਸ ਹੈ, ਚਾਹੇ ਤੁਸੀਂ ਕਿਤੇ ਵੀ ਰੱਖੋ, ਉਹਨੂੰ ਤੁਹਾਡੇ ਨਾਲ ਚੱਲਣਾ ਚਾਹੀਦਾ। ਅਤੇ ਆਪਣੀ ਮਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਇਸ ਤੋਂ ਸੌਖਾ ਉਪਾਅ ਔਰ ਬੇਹੱਦ ਅਸਰਕਾਰਕ ਉਪਾਅ ਹੋਰ ਕੀ ਹੋ ਸਕਦਾ? ਮਾਂ ਦੀਆਂ ਅਸੀਸਾਂ ਲੱਖਾਂ ਕਰੋੜਾਂ 'ਚ ਵੀ ਨਹੀਂ ਮਿਲਦੀਆਂ, ਯਾਦ ਰੱਖਿਓ। ਪੰਜਵੇਂ ਘਰ ਦੇ ਵਿੱਚ ਜਦੋਂ ਕੇਤੂ ਆ ਤੇ ਉਹ ਸੰਤਾਨ ਦਾ ਘਰ ਹੁੰਦਾ ਹੈ, ਔਲਾਦ ਦਾ ਘਰ ਹੁੰਦਾ ਹੈ, ਬੱਚਿਆਂ ਦਾ ਘਰ ਹੁੰਦਾ ਆ। ਕੇਤੂ ਕੀ ਕਰਦਾ ਜੇ ਪੰਜਵੇਂ ਘਰ 'ਚ ਹੈ ਤਾਂ ਸੰਤਾਨ, ਤੁਹਾਡੇ ਪ੍ਰੇਮ ਸੰਬੰਧਾਂ ਤੇ ਤੁਹਾਡੀ ਬੁੱਧੀ 'ਚ ਚੁਣੌਤੀਆਂ ਪੈਦਾ ਕਰੇਗਾ। ਉਪਾਅ ਕਰ ਲਓ, ਪਿੱਪਲ ਦੇ ਰੁੱਖ ਨੂੰ ਰੋਜ਼ਾਨਾ ਨਿਤਨੇਮ ਨਾਲ ਸਾਫ਼ ਜਲ ਚੜਾਉਣਾ ਹੈ, ਉਹਦੀਆਂ ਜੜ੍ਹਾਂ 'ਚ ਪਾਓ ਤੇ ਸੰਤਾਨ ਤੋਂ ਜ਼ਿਆਦਾ ਉਮੀਦਾਂ ਨਾ ਰੱਖੋ, ਕਿਉਂਕਿ ਜਦੋਂ ਅਸੀਂ ਜ਼ਿਆਦਾ ਉਮੀਦਾਂ ਰੱਖ, ਜਦੋਂ ਹੈ ਹੀ ਪੰਜਵੇਂ ਘਰ 'ਚ ਕੇਤੂ, ਸੰਤਾਨ ਵਾਲੇ ਘਰ 'ਚ, ਤਾਂ ਰੁਕਾਵਟ ਹੈ, ਨਿਰਲੇਪਤਾ ਹੈ, ਔਲਾਦ ਨਾਲ ਨਹੀਂ ਬਣਨੀ ਨਾ, ਉਸ ਤੋਂ ਜ਼ਿਆਦਾ ਉਮੀਦਾਂ ਰੱਖੋ, ਤੁਹਾਡੇ ਕੰਮ ਨਹੀਂ ਆਉਣਾ ਕਿਸੇ ਨੇ। ਇਕੱਲੇ ਆਏ ਹੋ, ਇਕੱਲੇ ਜਾਣਾ, ਇਹ dr 13 Kaur ਕਹਿ ਰਹੀ ਹੈ। ਸੋ ਛੇਵੇਂ ਘਰ 'ਚ ਜਦੋਂ ਕੇਤੂ ਬੈਠਾ, ਇਹ ਰੋਗ ਰਿਣ ਦਾ ਹੁੰਦਾ, ਇਹ ਦੁਸ਼ਮਣਾਂ ਤੇ ਆਸਾਨੀ ਨਾਲ ਜਿੱਤ ਦਵਾ ਦਿੰਦਾ ਤੁਹਾਨੂੰ। ਵਧੀਆ ਗੱਲ ਆ, ਛੇਵੇਂ ਘਰ ਦਾ ਕੇਤੂ ਹੈ ਤਾਂ ਫਿਰ ਤੁਹਾਨੂੰ ਦੁਸ਼ਮਣਾਂ ਤੋਂ ਡਰਨ ਦੀ ਲੋੜ ਹੀ ਨਹੀਂ ਹੈ। ਪਰ ਨਾ ਅਣਪਛਾਤੀ ਜਿਹੜੀਆਂ ਡਾਇਗਨੋਜ਼ ਨਹੀਂ ਹੁੰਦੀਆਂ ਡਾਕਟਰਾਂ ਕੋਲੋਂ, ਉਹ ਸਿਹਤ ਸਮੱਸਿਆਵਾਂ ਤੁਹਾਨੂੰ ਦਿੰਦਾ ਹੈ। ਕਿਹੜੀਆਂ ਮਸ਼ੀਨਾਂ, ਕਿਹੜੀਆਂ ਸਕੈਨਾਂ 'ਚੋਂ ਲੰਘ ਜਾਓ, ਤੁਹਾਡੀ ਬਿਮਾਰੀ ਸਮਝ ਨਹੀਂ ਆਉਣੀ। ਉਪਾਅ ਕਰ ਲਓ। ਹੈਂਡੀਕੈਪਡ ਜਿੰਨੇ ਵੀ ਦਿਵਿਆਂਗ ਵਿਅਕਤੀ ਨੇ, ਲੋੜਵੰਦ, ਉਹਨਾਂ ਦੀ ਸੇਵਾ ਕਰੋ। ਜਿੰਨੀ ਸੇਵਾ ਕਰੋਗੇ ਇਹ ਕੇਤੂ ਠੀਕ ਫਲ ਦੇਵੇਗਾ। ਤੇ ਜਾਂ ਫਿਰ ਕਿਸੇ ਪਿਓਰ ਵਾਈਟ ਕੁੱਤੇ ਨੂੰ ਕੁਛ ਨਾ ਕੁਛ ਖਿਲਾਓ। ਸੱਤਵੇਂ ਘਰ ਦਾ ਕੇਤੂ ਵਿਆਹ ਦੇ ਘਰ ਵਿੱਚ ਜੇ ਹੋਏਗਾ ਤਾਂ ਫਿਰ ਕੀ ਬਣੇਗਾ? ਅੰਡਰਸਟੂਡ ਆ। ਜੀਵਨ ਸਾਥੀ ਦੇ ਨਾਲ ਗੂੜਾ ਕਰਮਿਕ ਬੰਧਨ ਤਾਂ ਦਰਸਾ ਦੇਗਾ। ਜਿੱਥੇ ਪਹਿਲਾਂ ਸੰਘਰਸ਼ ਹੈ ਤੇ ਫਿਰ ਨਿਰਲੇਪਤਾ ਹੈ। ਕੀ ਲੈਣਾ ਗ੍ਰਸਤ ਜੀਵਨ ਤੋਂ, ਛੱਡੋ। ਸੋ ਨੀਰਸਤਾ ਹੈ, ਨਿਰਲੇਪਤਾ ਹੈ, ਸੰਘਰਸ਼ ਹੈ। ਉਪਾਅ ਕਰੋ ਇਹਦੇ ਲਈ। ਵੀਰਵਾਰ ਨੂੰ ਤੁਸੀਂ ਵਰਤ ਰੱਖਿਆ ਕਰੋ ਜਾਂ ਜੀਵਨ ਸਾਥੀ ਨੂੰ ਕਿਸੇ ਚੀਜ਼ ਦੀ ਮੰਗ ਕੀਤੇ ਬਿਨਾਂ ਹੀ, ਮੰਗੇ ਤੇ ਦਿੱਤਾ ਤੋਹਫਾ ਤਾਂ ਕੀ ਦਿੱਤਾ, ਬਿਨਾਂ ਮੰਗਿਆਂ ਕਦੀ ਕਦਾਈ ਆਪਣੀ ਜੇਬ ਦੇ ਹਿਸਾਬ ਨਾਲ ਤੋਹਫਾ ਦੇ ਦਿੱਤਾ, ਕੇਤੂ ਸੱਤਵੇਂ ਘਰ ਦਾ ਠੀਕ ਹੋ ਜਾਏਗਾ। ਅੱਠਵੇਂ ਘਰ ਦੇ ਕੇਤੂ ਦੀ ਗੱਲ ਆ ਗਈ ਤੇ ਗੁਪਤ ਖਾਨਾ ਮੰਨਿਆ ਜਾਂਦਾ, ਗੁਪਤ, ਸੀਕ੍ਰੇਟਿਵ। ਇਹ ਗੁਪਤ ਵਿੱਦਿਆ, ਜੋਤਿਸ਼ ਵਿੱਚ ਮਹਾਰਤ ਤੇ ਅਚਾਨਕ ਲਾਭ ਜਾਂ ਸੰਕਟ ਦਿੰਦਾ। ਤੁਸੀਂ ਰਾਤੋਂ ਰਾਤ ਅਮੀਰ ਹੋ ਸਕਦੇ ਹੋ, ਰਾਤੋਂ ਰਾਤ ਤੁਹਾਡੇ ਸਿਰ ਤੇ ਕੋਈ ਵੱਡੀ ਮੁਸੀਬਤ ਆ ਸਕਦੀ ਹੈ। ਐਸਟ੍ਰੋਲੋਜੀ ਐਸਟ੍ਰੋਲੋਜਰ ਜਾਂ ਜੋਤਿਸ਼ ਵਿੱਦਿਆ ਜਿਹੜੇ ਜਾਣਦੇ ਨੇ ਗਿਆਨਵਾਨ, ਉਹਨਾਂ ਦੇ ਅੱਠਵੇਂ ਘਰ 'ਚ ਇਹ ਕੇਤੂ ਹੁੰਦਾ, ਤਦ ਉਹ ਗੁਪਤ ਵਿੱਦਿਆਵਾਂ ਦੇ ਮਾਹਿਰ ਹੁੰਦੇ ਹੋ। ਉਪਾਅ ਕਰ ਲਓ ਇਹਦੇ ਲਈ। ਸੋਨੇ ਦੀ ਮੁੰਦੀ ਤੁਸੀਂ ਖੱਬੇ ਹੱਥ ਦੀ ਉਂਗਲੀ 'ਚ ਪਾਉਣੀ ਆ, ਛੱਲਾ ਹੀ ਪਾ ਲਓ, ਖੱਬੇ ਹੱਥ ਦੀ ਛੋਟੀ ਉਂਗਲ 'ਚ ਪਾ ਲਓ ਤੇ ਧਾਰਮਿਕ ਸਥਾਨਾਂ ਲਈ ਜਿੰਨਾ ਸੰਭਵ ਹੋ ਸਕੇ ਦਾਨ ਦਿਆ ਕਰੋ। ਨੌਵੇਂ ਘਰ ਦਾ ਕੇਤੂ ਕਿਸਮਤ ਘਰ ਵਿੱਚ ਹੁੰਦਾ ਆ। ਇਹ ਪਿਤਾ, ਗੁਰੂ ਜਾਂ ਰਵਾਇਤੀ ਧਰਮ ਪ੍ਰਤੀ ਵਿਸ਼ਵਾਸ 'ਚ ਕਮੀ ਪੈਦਾ ਕਰਦਾ ਹੈ। ਨੌਵੇਂ ਘਰ ਦਾ ਕੇਤੂ ਪਿਤਾ ਨਾਲ ਅਣਬਣ, ਵਿਚਾਰਧਾਰਕ ਵਿਰੋਧਤਾ ਜਾਂ ਆਪਣੇ ਟੀਚਰ ਦੀ ਡਿਸਰਿਸਪੈਕਟ ਜਾਂ ਜਿਹੜੇ ਰਵਾਇਤੀ ਧਰਮ ਨੇ ਉਹਨਾਂ ਤੋਂ ਅਲੱਗ ਵਿਸ਼ਵਾਸ ਬਣਾਉਂਦਾ ਹੈ। ਉਪਾਅ ਕਰ ਲਓ ਇਹਦੇ ਲਈ। ਕੇਸਰ ਦੀ ਵਰਤੋਂ ਕਰੋ ਤੇ ਆਪਣੇ ਸਹੁਰੇ ਪਰਿਵਾਰ ਦਾ ਸਤਿਕਾਰ ਕਰੋ। ਸਹੁਰੇ ਘਰ ਦਾ ਜਿੰਨਾ ਸਤਿਕਾਰ ਕਰੋਗੇ, ਤੁਹਾਡੇ ਨੌਵੇਂ ਘਰ ਦਾ ਕੇਤੂ ਠੀਕ ਹੋ ਜਾਏਗਾ। ਦਸਵੇਂ ਘਰ ਦਾ ਕੇਤੂ ਆ ਕਰਮ ਫਲ ਦਾ, ਕਰਮ ਵਾਲੇ ਘਰ 'ਚ ਪੇਸ਼ੇਵਰ ਕੈਰੀਅਰ ਵਿੱਚ ਸਫਲਤਾ ਮਿਲਦੀ ਹੈ, ਪਰ ਅਹੁਦੇ ਪ੍ਰਤੀ ਕੋਈ ਮੋਹ ਨਹੀਂ ਹੁੰਦਾ। ਲੱਗਦਾ ਕਿ ਦੁਨਿਆਵੀ ਅਹੁਦੇ ਕੀ ਕਰਨੇ ਆ। ਨਿਰਲੇਪਤਾ ਦਿੰਦਾ ਨਾ ਕੇਤੂ। ਸੋ ਜਿੱਥੇ ਜਿੱਥੇ ਹੋਏਗਾ ਨਿਰਲੇਪਤਾ ਰਹਿਣੀ ਆ ਉਸ ਉਸ ਖਾਨੇ ਨਾਲ, ਤੇ ਉਸ ਖਾਨੇ ਦਾ ਸੰਬੰਧ ਕਿਸ ਫੀਲਡ ਨਾਲ ਆ ਉਹ ਮੈਂ ਨਾਲੋਂ ਨਾਲ ਦੱਸੀ ਜਾ ਰਹੀ ਹਾਂ। ਸੋ ਦਸਵਾਂ ਘਰ ਕਰਮ ਦਾ ਹੈ, ਤਾਂ ਕੋਈ ਅਹੁਦਿਆਂ ਨਾਲ ਮੋਹ ਨਹੀਂ ਹੁੰਦਾ। ਉਪਾਅ ਕਰ ਲਓ, ਸੋਨੇ ਦੀ ਚੇਨ ਗਲ 'ਚ ਪਾਉਣੀ ਹੈ। ਹੈ ਤਾਂ ਸੋਨਾ ਮਹਿੰਗਾ, ਪਰ ਪਤਲੀ ਜਿਹੀ ਚੇਨ ਪਾਉਣ 'ਚ ਕੋਈ ਹਰਜ ਨਹੀਂ, ਪਰ ਆਪਣੀ ਸਿਕਿਉਰਿਟੀ ਧਿਆਨ 'ਚ ਰੱਖਦਿਆਂ ਹੋਇਆਂ ਰੋਜ਼ਾਨਾ ਸਵੇਰੇ ਨਾਲ ਹੀ ਸੂਰਜ ਨੂੰ ਜਲ ਚੜ੍ਹਾ ਦਿਆ ਕਰੋ। ਗਿਆਰ੍ਹਵੇਂ ਘਰ ਦਾ ਕੇਤੂ ਗਿਆਰ੍ਹਵਾਂ ਘਰ ਆਮਦਨ ਦਾ ਹੁੰਦਾ ਆ। ਜਦੋਂ ਉੱਥੇ ਆ ਕੇਤੂ ਤੁਹਾਡੀ ਜਨਮ ਪੱਤਰੀ 'ਚ, ਤਾਂ ਇਹ ਆਮਦਨ ਦੇ ਸਰੋਤਾਂ, ਦੋਸਤਾਂ ਤੋਂ ਨਿਰਲੇਪਤਾ ਦਿੰਦਾ। ਕੋਈ ਗੱਲ ਨਹੀਂ, ਪੈਸੇ ਨਾਲ ਕੋਈ ਲਾਲਚ ਨਹੀਂ, ਕੀ ਕਰਨਾ ਆ, ਖਾਲੀ ਹੱਥ ਆਏ ਖਾਲੀ ਹੱਥ ਜਾਣਾ, ਇੱਦਾਂ ਦੀ ਸੋਚ ਬਣਾ ਦਿੰਦਾ, ਜਿਸ ਦੇ ਕਾਰਨ ਆਮਦਨ ਦੇ ਵਿੱਚ ਅਸਥਿਰਤਾ ਰਹਿਣੀ ਹੈ। ਜਦੋਂ ਨਾਨ ਇੰਟਰਸਟਿਡ ਚੀਜ਼ਾਂ ਰੱਖਣ ਲੱਗ ਪਾਓਗੇ ਨਾ ਟੇਸਟ ਦੀਆਂ, ਤਾਂ ਫਿਰ ਅਸਥਿਰਤਾ ਹੀ ਆਉਣੀ ਹੈ। ਉਪਾਅ ਕਰ ਲਓ। ਇਹਦੇ ਲਈ ਤੁਸੀਂ ਕੀ ਕਰਨਾ, ਸ਼ਾਮ ਨੂੰ ਕੁੱਤਿਆਂ ਨੂੰ ਦੁੱਧ ਪਿਲਾਉਣਾ ਅਤੇ ਬਾਹਰੋਂ ਕੋਈ ਬਿਜਲੀ ਦਾ ਸਮਾਨ ਨਹੀਂ ਲੈਣਾ। ਕੋਈ ਗਿਫਟ ਦਿੰਦਾ ਨਾ ਕਰ ਦਿਓ। ਗਿਆਰ੍ਹਵੇਂ ਘਰ ਕੇਤੂ ਵਾਲੇ ਸੁਚੇਤ ਹੋ ਜਾਓ। ਤੁਹਾਨੂੰ ਕੋਈ ਇਲੈਕਟ੍ਰੋਨਿਕਸ ਪ੍ਰੋਡਕਟ ਗਿਫਟ ਵਿੱਚ ਦਿੰਦਾ ਜਾਂ ਫ੍ਰੀ 'ਚ ਦਿੰਦਾ, ਕਦੇ ਵੀ ਨਹੀਂ ਲੈਣਾ, ਨੁਕਸਾਨ ਹੋਏਗਾ। ਬਾਰ੍ਹਵੇਂ ਘਰ ਦਾ ਕੇਤੂ ਮੋਕਸ਼ ਦਿੰਦਾ। ਬੜੇ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਬਾਰ੍ਹਵੇਂ ਘਰ 'ਚ ਕੇਤੂ ਆ, ਬਿਨਾਂ ਬਹੁਤਾ ਸੰਘਰਸ਼ ਕੀਤਿਆਂ ਮੋਕਸ਼ ਦੀ ਪ੍ਰਾਪਤੀ ਹੈ। ਇਹ ਕੇਤੂ ਦਾ ਸਭ ਤੋਂ ਸ਼ੁਭ ਘਰ ਮੰਨਿਆ ਗਿਆ। ਜਿਨ੍ਹਾਂ ਦੇ ਬਾਰ੍ਹਵੇਂ ਘਰ 'ਚ ਕੇਤੂ ਆ, ਸ਼ੁਭ ਕੇਤੂ ਆ, ਜੋ ਤੁਹਾਨੂੰ ਮੁਕਤੀ ਦੇ ਰਾਹਾਂ ਵੱਲ ਲੈ ਜਾਏਗਾ। ਸੋ ਉਪਾਅ ਕਰ ਲਓ। ਜ਼ਿੰਦਗੀ ਭਰ ਮੰਜੇ 'ਤੇ ਬੈਠ ਕੇ ਕਦੀ ਵੀ ਖਾਣਾ ਨਹੀਂ ਖਾਣਾ, ਬਿਲਕੁਲ ਵੀ ਨਹੀਂ। ਹਰ ਰੋਜ਼ ਗਣੇਸ਼ ਜੀ ਦਾ ਜਾਪ ਨਿਰੰ ਨਿਯਮਤ ਰੂਪ 'ਚ ਕਰੋ। ਸੋ ਇੱਕ ਨਾ ਫਰਜ਼ ਕਰੋ ਬਹੁਤੇ ਮੇਰੇ ਦਰਸ਼ਕਾਂ ਦੇ ਕੋਲ ਜਨਮ ਪੱਤਰੀ ਵਿਚਾਰਿਆਂ ਕੋਲ ਨਹੀਂ ਮਿਲ ਬਣੀ ਹੋਈ, ਕਿਉਂਕਿ ਇੰਡੀਅਨ ਸਟੈਂਡਰਡ ਟਾਈਮ ਜਾਂ ਸਾਡੀਆਂ ਘੜੀਆਂ ਕਿਸੇ ਵੀ ਦੇਸ਼ ਦੀਆਂ ਉਨੀਆਂ ਐਕੂਰੇਟ ਨਹੀਂ ਹੁੰਦੀਆਂ, ਦੋ ਚਾਰ ਮਿੰਟ ਦਾ ਫਰਕ ਹੁੰਦਾ ਹੀ ਹੁੰਦਾ। ਸੋ ਮੈਂ ਇਹ ਚਾਹੁੰਦੀ ਹੁੰਦੀ ਕਿ ਜੇ ਜਨਮ ਪੱਤਰੀ ਤੁਹਾਡੀ ਬਣੀ ਹੈ ਤਾਂ ਸਹੀ ਰਾਸ਼ੀ ਤਾਂ ਹੀ ਹੋਏਗੀ ਜੇ ਤੁਸੀਂ ਜਨਮ ਸਮਾਂ ਐਕਿਊ ਐਕੂਰੇਟ ਨੋਟ ਕੀਤਾ ਹੋਇਆ ਤਾਂ। ਪਰ ਕਿਸੇ ਵੀ ਧਰਮ ਦੇ ਹੋ, ਕਿਸੇ ਵੀ ਜਾਤੀ ਦੇ ਹੋ, ਕਿਸੇ ਵੀ ਰਾਸ਼ੀ ਦੇ ਹੋ, ਸਰਬ ਸਾਂਝਾ ਇੱਕ ਰੇਅਰੈਸਟ ਉਪਾਅ ਦੇਣ ਲੱਗੀ ਹਾਂ। ਨਹੀਂ ਪਤਾ ਤਾਂ ਤੁਸੀਂ ਇਹ ਕਰ ਦੇਣਾ। ਨਹੀਂ ਜਨਮ ਪੱਤਰੀ ਦਾ ਪਤਾ ਕਿਹੜੇ ਘਰ 'ਚ ਕੇਤੂ ਆ, ਛੱਡੋ। ਜੇਕਰ ਤੁਹਾਨੂੰ ਆਪਣੀ ਕੁੰਡਲੀ ਦਾ ਕੁੰਡਲੀ ਦਾ ਸਹੀ ਗਿਆਨ ਨਹੀਂ ਆ, ਤਾਂ ਇਹ ਦੁਰਲੱਭ ਤੇ ਸਰਬ ਸਾਂਝਾ ਉਪਾਅ ਕਰਨ ਲਈ ਤੁਹਾਡੇ ਸਾਰੇ ਕੇਤੂ ਦੋਸ਼ ਦੂਰ ਹੋ ਜਾਣਗੇ, ਸ਼ਾਂਤ ਹੋ ਜਾਣਗੇ। ਸਭ ਤੋਂ ਪਹਿਲਾਂ ਤਾਂ ਕੇਤੂ ਨੂੰ ਗਣੇਸ਼ ਜੀ ਦਾ ਰੂਪ ਮੰਨਿਆ ਗਿਆ ਆ। ਇਸ ਲਈ ਰੋਜ਼ਾਨਾ ਤਿੰਨ ਲਫ਼ਜ਼ਾਂ ਦਾ ਬੀਜ ਮੰਤਰ ਹੈ, ਓਮ ਗਣੇਸ਼ਾਏ ਨਮः, ਇਹਦਾ ਜਾਪ ਕਰਦੇ ਰਹੋ। ਤੇ ਦੂਜਾ ਉਪਾਅ, ਰੰਗ ਬਰੰਗੇ ਮਲਟੀ ਕਲਰਡ ਜਾਂ ਜਿਨ੍ਹਾਂ ਦੇ ਸਰੀਰਕ ਨੁਕਸ ਅਪਾਹਜ ਕੁੱਤੇ ਨੇ, ਉਹਨਾਂ ਨੂੰ ਰੋਜ਼ਾਨਾ ਭੋਜਨ ਦਿਓ, ਕੁਛ ਵੀ ਦਿਓ, ਜ਼ਰੂਰ ਖਿਲਾਓ। ਉਹਨਾਂ ਨੂੰ ਡੰਡੇ ਨਾ ਮਾਰੋ, ਪੱਥਰ ਨਾ ਮਾਰੋ, ਉਹਨਾਂ ਨੂੰ ਪੁਚਕਾਰੋ, ਪਰ ਆਪਣਾ ਬਚਾਅ ਰੱਖਦੇ ਹੋਇਆਂ। ਇਹ ਕਰਮਕ ਕਰਜ਼ਿਆਂ ਨੂੰ ਤੁਰੰਤ ਕੱਟਣ ਦਾ ਸਭ ਤੋਂ ਸ਼ਕਤੀਸ਼ਾਲੀ ਤਰੀਕਾ। ਜਿੰਨਾ ਕੁੱਤਿਆਂ ਦੀ ਸੇਵਾ ਕਰੋਗੇ, ਸਰੀਰਕ ਨੁਕਸ ਵਾਲੇ ਜਾਂ ਅਪਾਹਜ ਕੁੱਤਿਆਂ ਦਾ, ਤਾਂ ਮਲਟੀ ਕਲਰਡ ਦੇ ਹੋਣ, ਰੰਗ ਬਰੰਗੇ, ਚਿੱਤ ਚਿੱਤਰ ਬਿੱਤਰੇ, ਹੈ ਨਾ, ਉਨਾ ਹੀ ਤੁਹਾਨੂੰ ਫਾਇਦਾ, ਉਨਾ ਕੇਤੂ ਤੁਹਾਨੂੰ ਫਾਇਦੇ ਦੇਵੇਗਾ। ਸੋ ਇੱਕ ਕਮੈਂਟ ਕੁਐਸਚਨ ਆ, ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਜਨਮ ਪੱਤਰੀ ਦੇ ਘਰ ਦਾ ਕੇਤੂ ਤੁਹਾਨੂੰ ਕਿਸ ਚੀਜ਼ ਤੋਂ ਦੂਰ ਕਰ ਰਿਹਾ? ਤੁਹਾਡੀ ਆਪਣੀ ਸ਼ਖਸੀਅਤ ਦੇ ਵਿੱਚ ਕਿਹੜੀ ਨਿਰਲੇਪਤਾ ਆ ਰਹੀ ਆ? ਕੀ ਇਹ ਪੈਸੇ ਤੋਂ ਨਿਰਲੇਪ ਕਰ ਰਿਹਾ? ਸੈਕੰਡ ਹਾਊਸ 'ਚ ਹੋਊਗਾ। ਕੀ ਰਿਸ਼ਤਿਆਂ 'ਚੋਂ ਨਿਰਲੇਪ ਕਰ ਰਿਹਾ? ਸੱਤਵੇਂ ਹਾਊਸ 'ਚ ਹੋਊਗਾ ਕੇਤੂ। ਤੇ ਜਾਂ ਫਿਰ ਘਰ ਦੇ ਸੁੱਖਾਂ ਤੋਂ ਨਿਰਲੇਪ ਕਰ ਰਿਹਾ? ਜ਼ਰੂਰ ਫੋਰਥ ਹਾਊਸ ਵਿੱਚ ਹੋਏਗਾ। ਮੈਨੂੰ ਆਪਣਾ ਕੇਤੂ ਦਾ ਘਰ ਦੱਸੋ, ਮੈਂ ਤੁਹਾਡੇ ਲਈ ਆਪਣੇ ਤਰੀਕੇ ਨਾਲ ਇੱਕ ਖਾਸ ਪ੍ਰਾਰਥਨਾ ਕਰਾਂਗੀ। ਜ਼ਰੂਰ, ਮੈਂ ਵਾਅਦਾ ਕਰਦੀ ਹਾਂ, ਪਰ ਕਮੈਂਟ 'ਚ ਮੈਨੂੰ ਦੱਸਣਾ ਇਹਨਾਂ 'ਚੋਂ ਕੀ ਫੀਲ ਹੁੰਦਾ ਵੀ ਮੈਨੂੰ ਲੱਗਦਾ ਮੇਰਾ ਕੇਤੂ ਇਸ ਘਰ 'ਚ ਆ, ਤੇ ਜੇ ਜਨਮ ਪੱਤਰੀ ਹੈ ਤਾਂ ਮੈਨੂੰ ਤੁਸੀਂ ਸਹੀ ਤਰੀਕੇ ਨਾਲ ਕਮੈਂਟ 'ਚ ਦੱਸ ਸਕਦੇ ਹੋ। ਮੈਂ ਆਪਣੇ ਤਰੀਕੇ ਨਾਲ ਇੱਕ ਖਾਸ ਪ੍ਰਾਰਥਨਾ ਹੈ ਮੇਰੇ ਕੋਲ, ਮੈਂ ਉਹ ਕਰਾਂਗੀ। ਸੋ ਸਾਥੀਓ, ਪਿਆਰੇ ਦਰਸ਼ਕੋ, ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਗਿਆਨਵਰਧਕ ਲੱਗੀ ਹੋਵੇ ਤਾਂ ਫਿਰ ਤੁਸੀਂ ਲਾਈਕ ਕਰੋਗੇ। ਜੇ ਲੱਗਦਾ ਕਿ ਇਹ ਗਿਆਨ ਕਿਸੇ ਹੋਰ ਨਾਲ ਵੀ ਸਾਂਝਾ ਕਰ ਦੇਣਾ ਚਾਹੀਦਾ, ਉਹਦਾ ਭਲਾ ਹੋਣਾ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓਗੇ। ਵੀਡੀਓ ਦੇਖ ਕੇ ਕੀ ਮਹਿਸੂਸ ਕੀਤਾ ਤੁਸੀਂ ਮੈਨੂੰ ਕਮੈਂਟ 'ਚ ਲਿਖ ਕੇ ਦੱਸ ਦਿਓ। ਹਾਈਪ ਦੀ ਆਪਸ਼ਨ ਪ੍ਰੈਸ ਕਰਨੀ ਨਾ ਭੁੱਲੋ। ਮਿਲਾਂਗੇ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ। Till then, bye bye.